ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਆਨੰਦਗੜ੍ਹ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ ਇਹ, ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਲੱਖੇ ਵਾਲੀ ਮੰਡੀ ਪੈ ਜਾਂਦੀ ਹੈ ਦੋਸਤੋ। ਬਾਈ ਹਰਜਿੰਦਰ ਕੋਲੇ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਆ ਦੋਸਤੋ, ਇੱਕ ਜਰਸੀ ਤਾਜੀ ਸੂਈ ਤੇ ਇੱਕ ਦੋਸਤੋ HF cross, ਇਹ ਵੀ ਦੋਸਤੋ ਤਾਜੀ ਸੂਈ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ ਜੀ?
ਵਧੀਆ ਵਧੀਆ।
ਠੀਕ ਆ। ਇੱਕ ਵਾਰੀ ਨੰਬਰ ਦੱਸੀ ਬਾਈ ਆਪਣਾ।
ਨੰਬਰ ਆਪਣਾ 9463781302।
ਠੀਕ ਆ। ਦੋ ਨਗ ਆ ਬਾਈ ਅੱਜ?
ਹਾਂਜੀ, ਦੋ ਨਗ ਆ ਜੀ।
ਠੀਕ ਆ ਬਾਈ, HF ਵੈੜ ਦੀ ਗੱਲ ਕਰ ਲਈਏ, ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ ਲਗਭਗ 25 ਦਿਨ ਹੋ ਗਏ।
25 ਦਿਨ ਹੋ ਗਏ।
ਹਾਂਜੀ।
ਤੇ ਹੁਣ ਬਾਈ ਦੁੱਧ ਕਿੰਨਾ ਤਿਆਰ ਆ?
ਇਹ 20 ਪਲੱਸ ਆ ਜੀ।
20 ਪਲੱਸ ਆ।
ਹਾਂ, 21 ਵੀ ਹੋ ਸਕਦਾ, 22 ਵੀ ਹੋ ਜਾਂਦਾ।
ਠੀਕ ਆ। ਜਿਹੜਾ ਆਪਾਂ 20 ਲੀਟਰ ਚਵਾ ਕੇ ਦੇ ਦੇਣਾ।
ਹਾਂਜੀ।
ਠੀਕ ਆ। ਤੇ ਬੱਚਾ ਬਾਈ?
ਬੱਚਾ ਵੱਛੀ ਹੈ ਜੀ।
ਠੀਕ ਹੈ। ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਪਹਿਲਾ ਸੂਆ ਸੂਈ ਜੀ।
ਪਹਿਲਾ ਸੂਆ ਸੂਈ ਆ।
ਹਾਂਜੀ।
20 ਲੀਟਰ ਦੁੱਧ ਤਿਆਰ ਆ, 20-25 ਦਿਨਾਂ ਦੀ ਸੂਈ ਆ।
ਹਾਂਜੀ।
ਲਓ ਬਈ ਸੱਜਣੋ, ਵੱਛੀ ਮਗਰ ਆ ਦੋਸਤੋ, ਵੱਛੀ ਵੇਖ ਸਕਦੇ ਆ। ਵੱਛੀ ਦਾ ਪਤਾ ਹੈ ਬਈ ਕਿਹੜੇ ਸੀਮਨ ਦੀ ਆ?
ਹਾਂਜੀ, ABS snowman ਦੀ।
ਸਨੋਮੈਨ ਦੀ ਆ।
ਹਾਂਜੀ।
ਠੀਕ ਆ। ਲਓ ਬਈ, ABS ਦੇ ਸਨੋਮੈਨ ਬੁੱਲ ਦੀ ਆ, ਦੇਖ ਸਕਦੇ ਆ। ਬਹੁਤ ਸੋਹਣੀ ਦੋਸਤੋ ਵੱਛੀ ਆ, 25 ਦਿਨਾਂ ਦੀ ਆ ਦੋਸਤੋ। ਗਰੋਥ ਗਰਾਥ ਚੰਗੀ ਕੀਤੀ ਹੋਈ ਆ ਵੈੜ ਦੋਸਤੋ। ਜੇ ਆਪ ਗੱਲ ਕਰੀਏ, ਥੋੜਾ ਜਿਹਾ ਕ੍ਰਾਸ ਅੰਗ ਦੇ ਵਿੱਚ ਆ, ਕਿਉਂਕਿ ਗਰਮੀਆਂ ਦੇ ਵਿੱਚ ਜੇ ਗੱਲ ਕਰੀਏ ਨਾ, ਇਹਨੇ ਸੋਹਣਾ ਦੁੱਧ ਪਿਆਉਣਾ। ਕੱਦ ਕਾਠ ਪੂਰਾ ਵੱਡਾ, ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ, ਦੇਖ ਸਕਦੇ ਆ ਦੋਸਤੋ। ਜੇ ਗੱਲ ਕਰੀਏ, ਸ਼ਾਮ ਦਾ ਹੀ ਵੇਲਾ, 6 ਵੱਜ ਚੁੱਕੇ ਆ। ਚਵਾਈ ਦੋਸਤੋ ਅੱਧੇ ਪੌਣੇ ਘੰਟੇ ਤਾਈਂ ਹਜੇ ਹੋਣੀ ਹੈ। ਦੇਖ ਸਕਦੇ ਫਿਕਸ ਹਵਾਨਾ ਦੋਸਤੋ, ਬਹੁਤ ਸੋਹਣਾ ਪੂਰਾ ਦੋਸਤੋ। ਜੇ ਹਵਾਨੇ ਦੀ ਗੱਲ ਕਰੀਏ, ਤਿਆਰੀ ਦੇ ਵਿੱਚ ਆ, ਕਿਉਂਕਿ ਚਵਾਈ ਹੋਣ ਦੇ ਸਮਾਂ ਹੀ ਆ। ਕੱਦ ਕਾਠ ਪੂਰਾ ਵੱਡਾ, ਵੇਲ ਵੂਲ ਚੰਗੀ ਆ। ਲੈ ਵੀ ਖੋਲ ਕੇ ਤੋਰ ਕੇ ਵਿਖਾ ਦਈਏ। ਬਾਕੀ ਦੋਸਤੋ ਹਮੇਸ਼ਾ ਹੀ ਬਾਈ ਕੋਲੇ ਬਹੁਤ ਚੰਗੇ ਪਸ਼ੂ ਹੁੰਦੇ ਆ। ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਬਹੁਤ ਸੋਹਣਾ ਦੋਸਤੋ ਫਿਕਸ ਹਵਾਨਾ, 25 ਦਿਨਾਂ ਦੀ ਸੂਈ ਵੀ ਆ ਦੋਸਤੋ। ਇੱਥੇ ਆ ਕੇ ਆਪਦੀ ਤਸੱਲੀ ਕਰਕੇ ਚੋ ਕੇ ਲੈ ਲਿਓ ਜੀ, ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ। ਦੇਖ ਸਕਦੇ ਆ, ਬਹੁਤ ਸੋਹਣਾ ਕੱਦ ਕਾਠ ਆ, ਕ੍ਰੋਸ ਅੰਗ ਦੇ ਵਿੱਚ ਆ। ਜੇ ਗੱਲ ਕਰੀਏ ਨਾ ਦੋਸਤੋ, ਗਰਮੀਆਂ ਦਾ ਤੋਹਫਾ ਹੀ ਹੈ ਵੀ, ਕਿਉਂਕਿ 25 ਲੀਟਰ 20 ਲੀਟਰ ਬਾਈਆਂ ਦਾ ਹੁਣ ਦੁੱਧ ਤਿਆਰ ਆ। ਤੇ ਬਾਈ ਇਹਦਾ ਮੁੱਲ ਕੀ ਕਰ ਦਿਆਂਗੇ ਫਿਰ?
ਮੁੱਲ 80,000 ਰੁਪਏ।
ਮੁੱਲ 80 ਆ।
ਹਾਂਜੀ।
ਕੋਈ ਥੋੜਾ ਬਹੁਤਾ ਮਾਣ ਤਾਨ ਹੋਈ?
ਮਾਨਤਾਨ ਹੋ ਜੂਗਾ ਜੀ।
ਲਓ ਵੀ ਸੱਜਣੋ, 80,000 ਰੁਪਏ ਰੇਟ ਆ। ਜੇ ਗੱਲ ਕਰੀਏ ਦੋ ਨਗ ਹੀ ਸਮਝੋ, ਕਿਉਂਕਿ ਵੱਛੀ ਵੀ ਦੋਸਤੋ ਬਹੁਤ ਸੋਹਣੀ ਤਿਆਰ ਹੋਣ ਵਾਲੀ ਆ। ਵੇਖ ਸਕਦੇ ਆ, ਚੰਗੀ ਗਰੋਥ ਆ। ਤੇ ਇਸ ਤੋਂ ਅੱਗੇ ਬਾਈ ਜਰਸੀ ਦੀ ਗੱਲ ਕਰ।
ਇੱਕ ਗੱਲ ਹੋਰ ਹੈ, ਜੇ ਕਿਸੇ ਨੇ ਵੱਛੀ ਛੱਡਣੀ ਹੋਵੇ ਤਾਂ 70,000 ਦੀ ਵੈੜ ਦੇ ਦਿਆਂਗੇ ਆਪਾਂ।
ਠੀਕ ਹੈ, ਆਪਾਂ 70,000 ਦੀ, ਜਾਣੀ ਕਿ 10,000 ਦੀ ਵੱਛੀ ਕੱਟ ਦਿਆਂਗੇ।
ਹਾਂਜੀ ਹਾਂ, ਅੱਜ 80 ਤੇ ਵੱਛੀ ਕਰ।
ਠੀਕ ਆ। ਲਓ ਬਈ ਸੱਜਣੋ, ਜਿਹੜੇ ਵੀਰ ਨੇ ਵੱਛੀ ਨਹੀਂ ਲੈਣੀ ਨਾ, ਬਾਈਆਂ ਦਾ 10,000 ਦੀ ਅੱਜ ਆਪਾਂ ਵੱਛੀ ਕੱਟ ਲਾਂਗੇ। ਤੇ ਬਾਕੀ ਦੋਸਤੋ ਤੁਹਾਡੀ ਪਸੰਦ ਆ, ਜੇ ਵੱਛੀ ਲਿਜਾਣੀ ਤਾਂ 80,000 ਰੁਪਏ ਰੇਟ, ਤੇ ਜੇ ਕਿਸੇ ਨੇ ਨਹੀਂ ਲਿਜਾਣੀ ਤਾਂ 70,000 ਰੁਪਈਆ ਦੋਸਤੋ ਵੈੜ ਦਾ ਬਾਈਆਂ ਦਾ ਇਸ ਵਕਤ ਮੁੱਲ ਹੈਗਾ। ਤੇ ਬਾਈ ਜਰਸੀ ਦੀ ਗੱਲ ਕਰੀਏ, ਇਹ ਕਿੰਨਵਾਂ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਹੈ ਜੀ।
ਇਹ ਪਹਿਲਾ ਸੂਆ ਸੂਈ ਆ, ਮੂੰਹੋਂ ਚਾਰ ਦੰਦ।
ਹਾਂਜੀ, ਮੂੰਹ ਚਾਰ ਦੰਦ ਆ ਜੀ।
ਕਿੰਨੇ ਦਿਨ ਹੋ ਗਏ ਬਾਈ?
ਇਹਨੂੰ ਸੂਈ ਨੂੰ ਹੋ ਗਏ 12-13 ਦਿਨ ਜੀ।
12-13 ਦਿਨ ਹੋ ਗਏ।
ਹਾਂਜੀ, ਹੁਣ ਦੁੱਧ 18 ਲੀਟਰ ਹੈਗਾ ਜੀ ਕੰਡੇ ਤੇ।
ਤੇ ਬਾਈ ਹੁਣ ਦੁੱਧ ਕਿੰਨਾ ਤਿਆਰ ਆ? 18 ਲੀਟਰ ਜਿਹੜਾ ਆਪਾਂ ਚਵਾ ਦਿਆਂਗੇ।
ਹਾਂਜੀ ਹਾਂਜੀ ਹਾਂਜੀ, 17 ਮੰਨ ਕੇ ਚਲੋ ਪੱਕਾ ਹੀ ਹੈ, ਤੇ ਉਹ ਤਾਂ 18 ਤੋਂ ਵੱਧ ਵੀ ਸਕਦਾ, ਕਿਉਂਕਿ ਸਾਫ਼ ਹੋਈ ਜਾਂਦੀ ਹੈ ਜਦੋਂ ਦੁੱਧ ਵਧੀ ਜਾਂਦੀ ਹੈ।
ਠੀਕ ਹੈ, ਠੀਕ ਆ, ਠੀਕ ਠੀਕ ਆ। ਲਓ ਬਈ ਇਹਦੇ ਮਗਰ ਬਾਈ ਬੱਚਾ?
ਅੱਛਾ ਜੀ।
ਬੱਚਾ, ਠੀਕ ਆ।
ਹਾਂਜੀ ਹਾਂਜੀ,
ਲਓ ਵੀ ਸੱਜਣੋ, ਇਹਦੇ ਮਗਰ ਹੈਗਾ ਵੱਛਾ ਤੇ ਕੱਦ ਕਾਠ ਦੋਸਤੋ ਸੋਹਣਾ ਵੇਖ ਸਕਦੇ ਆ, ਵੇਲ ਵੂਲ ਚੰਗੀ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ। ਸੋਹਣਾ ਦੋਸਤੋ ਮੁੱਠੀ ਚਵਾਈ ਵਾਲਾ ਥਣ ਲੱਗਿਆ, ਬਾਕੀ ਫੇਸ ਬਿਊਟੀ ਚੰਗੀ ਹੈ ਦੋਸਤੋ, ਦੇਖ ਸਕਦੇ ਆ। ਬਹੁਤ ਸੋਹਣਾ ਦੋਸਤੋ ਥਣ ਲੱਗਿਆ ਕਰਮ ਵਾਲੀ ਨੂੰ। ਤੇ ਸ਼ਾਮ ਦਾ ਵੇਲਾ ਦੋਸਤੋ, ਹਵਾਨੇ ਦੀ ਤਿਆਰੀ ਜੇ ਗੱਲ ਕਰੀਏ ਨਾ ਵੀ ਚਵਾਈ ਦਾ ਵੇਲਾ ਹੀ ਆ, ਲਗਭਗ 6 ਦਾ ਟਾਈਮ ਹੋ ਗਿਆ, ਦੇਖ ਸਕਦੇ। ਬਾਈ ਮਾੜੀ ਜਿਹੀ ਇੱਧਰ ਕਰੀ, ਹਵਾਨਾ ਵਿਖਾ ਦਈਏ। ਤੇ ਵੇਲ ਵੂਲ ਚੰਗੀ ਹੈ ਦੋਸਤੋ, ਦੇਖ ਸਕਦੇ ਆ। ਬਹੁਤ ਸੋਹਣਾ ਦੋਸਤੋ ਫੈਕਸੀ ਹਵਾਨਾ, ਸੇਮ ਸਾਈਜ਼ ਦੇ ਵਿੱਚ ਥਣ ਆ, ਬਹੁਤ ਸੋਹਣਾ ਦੋਸਤੋ ਮੁੱਠੀ ਚਵਾਈ ਵਾਲਾ। ਤੇ ਨਾੜਾਂ ਵੇਖ ਸਕਦੇ ਆ ਹਵਾਨੇ ਦੇ ਉੱਤੇ। ਬਾਕੀ ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਦੇ ਆ। ਲਓ ਵੀ ਸੱਜਣੋ, ਹਵਾਨੇ ਦੀ ਤਿਆਰੀ ਵੇਖ ਸਕਦੇ ਆ, ਬਹੁਤ ਸੋਹਣੀ ਤਿਆਰੀ ਆ। ਫੈਕਸ ਹਵਾਨਾ ਦੋਸਤੋ ਪੂਰਾ ਜੋਸ਼ ਵਾਲਾ। 10-12 ਦਿਨਾਂ ਦੀ ਸੂਈ ਹੈ ਦੋਸਤੋ। ਤੇ ਇਸ ਵਕਤ ਦੋਸਤੋ 17-18 ਲੀਟਰ ਦੁੱਧ ਜਿਹੜਾ ਇਸ ਵਕਤ ਤਿਆਰ ਆ। ਬਹੁਤ ਸੋਹਣਾ ਕੱਦ ਕਾਠ ਆ ਦੋਸਤੋ, ਕੋਈ ਛੋਟੀ ਨਹੀਂ। ਬਈ ਇਹਦਾ ਕੀ ਮੁੱਲ ਕਰ ਦਿਆਂਗੇ ਫਿਰ ਆਪਾਂ?
ਇਹਦਾ ਮੁੱਲ ਜੀ 85,000 ਰੁਪਏ ਜੀ।
ਇਹਦਾ ਮੁੱਲ 85,000 ਰੁਪਏ।
ਹਾਂਜੀ ਹਾਂਜੀ ਹਾਂਜੀ, ਹੋ ਜਾਊਗਾ, ਮਾਨਤਾਨ ਕਰ ਦਿਆਂਗੇ।
ਇਹ 'ਚੋਂ ਵੀ ਕੋਈ ਥੋੜਾ ਬਹੁਤਾ 19 ਠੀਕ ਹੈ। ਲਓ ਵੀ ਇਹਦਾ ਮੁੱਲ 85,000 ਤੇ ਇਹਦਾ ਦੋਸਤੋ HF ਦਾ ਹੈਗਾ 80,000। ਦੋਨਾਂ ਚੋਂ ਕੋਈ ਵੀ ਨਗ ਪਸੰਦ ਹੋਵੇ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਪਿੰਡ ਆਨੰਦਗੜ੍ਹ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਲੱਖੇ ਵਾਲੀ ਮੰਡੀ। ਤੇ ਜਿਹੜੇ ਭਰਾ ਨੇ ਦੋਸਤੋ ਕੋਈ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।